ਰੇੜੇ ਸ਼ਾਨੇ ਪੰਜਾਬ ਰਾਣਾ ਗੁਰਜੀਤ ਸਿੰਘ ਹਲਕਾ ਵਿਧਾਇਕ ਪੂਰਥਲਾ ਸਾਫਾ ਕੈਬਨਿਟ ਮੰਤਰੀ ਪੰਜਾਬ ਨੇ 26 1 26 ਦੀ ਇਤਿਹਾਸਿਕ ਤਾਰੀਖ ਤੇ ਦੇਸ਼ ਦੇ 77ਵੇਂ ਗਣਤੰਤਰ ਦਿਵਸ ਮੌਕੇ ਠਾਠਾ ਮਾਰਦੇ ਦੇਸ਼ ਭਗਤਾ ਦੇ ਇਕੱਠ ਵਿੱਚ ਦੇਸ਼ ਕੌਮੀ ਝੰਡਾ ਲਹਿਰਾਉਣ ਦਾ ਸੁਭਾਗ ਪ੍ਰਾਪਤ ਕੀਤਾ ਇਸ ਮੌਕੇ ਜ਼ਿਲ੍ਹਾ 321 ਡੀ ਦੇ ਫਰਸਟ ਵਾਈਸ ਗਵਰਨਰ ਲਾਇਨ ਜੀਐਸ ਪਾਰਟੀ ਡਾਕਟਰ ਨਬਜੋਤ ਸਿੰਘ ਦাহিয়া ਹਲਕਾ ਇੰਚਾਰਜ ਨਖੋਦਰ ਨੰਬਰਦਾਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਜਰਨੈਲ ਸਿੰਘ ਸਰਪ੍ਰਸਤ ਬਲਜਿੰਦਰ ਸਿੰਘ ਕਿੱਲੀ ਨਗਰ ਕੌਂਸਲ ਪ੍ਰਧਾਨ ਸ਼੍ਰੀਮਤੀ ਹਰਦੀਪ ਕੌਰ ਜੋਲ ਆਪਣੀ ਟੀਮ ਦੇ ਸਾਥੀਆਂ ਸਮੇਤ ਪਹੁੰਚੇ ਅਤੇ ਸਮਾਗਮ ਜਸ਼ਨੇ ਗਣਤੰਤਰ ਨੰਬਰਦਾਰ ਯੂਨੀਅਨ ਦੀ ਸ਼ੋਭਾ ਬਣੇ ਜਦੋਂ ਪੱਤਰਕਾਰ ਸਹਿਬਾਨ ਸਮਾਗਮ ਦੀ ਕਵਰੇਜ ਕਰਨ ਵਾਸਤੇ ਸਮਾਗਮ ਸਥਾਨ ਤੇ ਪਹੁੰਚੇ ਤਾਂ ਦੇਖਿਆ ਕਿ ਨੰਬਰਦਾਰ ਯੂਨੀਅਨ ਜਿਲ੍ਹਾ ਜਲੰਧਰ ਦੇ ਪ੍ਰਧਾਨ ਲਾਇਨ ਅਸ਼ੋਕ ਸੰਧੂ ਨੰਬਰਦਾਰ ਨੂਰ ਮਹਿਲ ਲਾਇਨ ਬਬੀਤਾ ਸੰਧੂ ਮਹਿਲਾ ਪ੍ਰਧਾਨ ਜੈਸ਼ੀਵ ਸ਼ਕਤੀ ਸੇਵਾ ਮੰਡਲ ਨੂਰ ਮਹਿਲ ਲਾਇਨ ਦਿਨਕਰ ਸੰਧੂ ਪ੍ਰਧਾਨ ਲਾਇਨਸ ਕਲੱਬ ਨੂਰ ਮਹਿਲ ਡ੍ਰੀਮ ਕਲੱਬ ਡ੍ਰੀਮ ਦੇ ਅਫਸਰ ਲਾਇਨ ਅੰਜਲ ਸੰਧੂ ਸੋਖਲ ਲਾਇਨ ਜਸਪ੍ਰੀਤ ਕੌਰ ਸੰਧੂ ਲਾਇਨ ਸੋਮੀਨਾ ਸੰਧੂ ਬੜੀ ਲਗਨ ਦੇ ਨਾਲ ਪੰਡਾਲ ਨੂੰ ਸਜਾਉਣ ਅਤੇ ਆਏ ਹੋਏ ਮਹਿਮਾਨਾਂ ਦੇ ਸਤਿਕਾਰ ਵਿੱਚ ਜੁਟੇ ਹੋਏ ਸਾਨ ਅਤੇ ਖੂਬਸੂਰਤ ਸਨਮਾਨ ਜਿਨ੍ਹਾਂ ਨੂੰ ਸੂਚੀਬਾਤ ਕਰ ਰਹੇ ਹਨ ਸਮਾਗਮ ਦੇ ਪ੍ਰਬੰਧਕ ਲਾਇਨ ਅਸ਼ੋਕ ਸੰਧੂ ਜ਼ਿਲ੍ਹਾ ਪ੍ਰਧਾਨ ਨੇ ਦੱਸਿਆ ਕਿ ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਦਾ ਇਹ ਲਗਾਤਾਰ ਮਨਾਇਆ ਜਾਣ ਵਾਲਾ 31ਵਾਂ ਰਾਸ਼ਟਰੀ ਤਿਉਹਾਰ ਸੀ ਜਿਸ ਵਿੱਚ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡੀ ਗਿਣਤੀ ਵਿੱਚ ਦੇਸ਼ ਭਗਤਾ ਨੇ ਇਕੱਠੇ ਹੋ ਕੇ ਦੇਸ਼ ਦੇ ਰਾਸ਼ਟਰੀ ਝੰਡੇ ਨੂੰ ਸਲਾਮ ਅਤੇ ਸ਼ਹੀਦਾਂ ਨੂੰ ਪਰਨਾਮ ਕੀਤਾ ਹੁਣ ਦੱਸਿਆ ਕਿ ਸ਼ਾਇਦ ਹੀ ਕਿਤੇ ਹੋ ਰਹੇ ਹੋ ਜੇਹੀ ਮਿਸਾਲ ਮਿਲਦੀ ਹੋਵੇ ਜਿੱਥੇ ਹਰ ਧਾਰਮਿਕ ਸਮਾਜਿਕ ਰਾਜਨੀਤਿਕ ਪਾਰਟੀ ਦੇ ਲੋਕ ਇਕੱਠੇ ਹੋ ਕੇ ਦੇਸ਼ ਦੇ ਤਿਰੰਗੇ ਝੰਡੇ ਅੱਗੇ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੇ ਹੋਣ ਇਸ ਸਮਾਗਮ ਵਿੱਚ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਮਾਣ-ਵੱਤਨ ਦੇ ਆਵਾਜ਼-ਏ-ਕਲਾਮ ਫੱਕਰੇ ਨੰਬਰਦਾਰ ਸੀਨੀਅਰ ਸਿਟੀਜ਼ਨ ਅਵਾਰਡ ਮਾ ਸਰਸਵਤੀ ਅਵਾਰਡ ਵਾਈਸ ਆਫ ਪੰਜਾਬ ਭਗਤੀ ਪ੍ਰਸਾਰ ਆਦਿ ਅਵਾਰਡਾਂ ਨਾਲ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ ਪੰਡਾਲ ਵਿੱਚ ਪਹੁੰਚੇ ਹਰਦੇਸ਼ ਪ੍ਰੇਮੀ ਦੇ سینੇ ਉੱਪਰ ਰਾਸ਼ਟਰੀ ਝੰਡਾ ਲਗਾ ਕੇ ਸਨਮਾਨ ਦਿੱਤਾ ਗਿਆ। ਤਿਰੰਗਾ ਝੰਡਾ ਲਹਿਰਾਉਣ ਤੋਂ ਪਹਿਲ ਇਲਾਕੇ ਦੀਆਂ ਮਾਣ ਮੱਤੀਆਂ ਸਖਸ਼ੀਤਾ ਨੇ ਜੋਤੀ ਪ੍ਰਚੰਡ ਕੀਤੀ। ਨੂਰ ਮਹਿਲ ਪੁਲਿਸ ਦੇ ਐਸ ਐਚ ਓ ਪਰਵਿੰਦਰ ਸਿੰਘ ਵੱਲੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਗਈ। ਡੀ ਐਸ ਪੀ ਵਿਜੇ ਕਵਰ ਪਾਲ ਦੇਸ਼ ਭਗਤਾਂ ਦੀ ਸੁਰੱਖਿਆ ਲਈ ਉਚੇਚੇ ਤੌਰ ਤੇ ਹਾਜ਼ਰ ਰਹੇ ਡੀ ਐਸ ਪੀ ਨਕੋਦਰ ਓੰਕਾਰ ਸਿੰਘ ਵਿਰਾੜ ਨੇ ਸਮਾਗਮ ਦੀ ਸਫਲਤਾ ਲਈ ਆਪਣੀਆਂ ਸ਼ੁਭ ਕਾਮਨਾਵਾਂ ਮੇਟ ਕੀਤੀਆਂ ਸਾਰਾ ਮਾਹੌਲ ਉਸ ਵਕਤ ਦੇਸ਼ ਭਗਤੀ ਨਾਲ ਮੈਕ ਉਠਿਆ ਜਦੋਂ ਸਮਾਗਮ ਦੇ ਮੁੱਖ ਮਹਿਮਾਨ ਰਾਣਾ ਅਤੇ ਵਿਸ਼ੇਸ਼ ਮਹਿਮਾਨਾਂ ਨੇ ਰਾਸ਼ਟਰੀ ਗਾਣ ਖੁੱਦ ਜੋਸ਼ੀਲੀ ਆਵਾਜ਼ ਵਿੱਚ ਗਾਇਆ ਜੈ ਹਿੰਦ ਵੰਦੇ ਮਾਤਰਮ ਭਾਰਤ ਮਾਤਾ ਦੀ ਜੈ ਦੇ ਜੈ ਕਾਰੇ ਲਗਾਏ ਖਾਣ ਪਾਣ ਦੇ ਪ੍ਰਬੰਧ ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰ ਮਹਿਲ ਵੱਲੋਂ ਕੀਤੇ ਗਏ ਖੂਬਸੂਰਤ ਸਨਮਾਨ ਚਿੰਨ੍ਹਾਂ ਦੀ ਸੇਵਾ ਅਸ਼ੋਕ ਬਬੀਤਾ ਸੰਧੂ ਪੈਟਰੋਲੀਅਮ ਵੱਲੋਂ ਕੀਤੀ ਗਈ ਸਕੂਲ ਵਿੱਚੋਂ ਫਰਸਟ 라ਉਂਡ ਵਾਲੇ ਬੱਚਿਆਂ ਨੂੰ ਚੇਚੇ ਤੌਰ ਤੇ ਮਾ ਸਰਸਵਤੀ ਅਵਾਰਡ ਸਨਮਾਨਿਤ ਕੀਤਾ ਗਿਆ ਨੰਬਰਦਾਰ ਯੂਨੀਅਨ ਵੱਲੋਂ ਸਲੀਕੇ ਨਾਲ ਕੀਤੇ ਸਮਾਗਮ ਦੀ ਲੋਕਾਂ ਵਿੱਚ ਇੱਕ ਖਾਸ ਚਰਚਾ ਬਣੀ ਬੁਲਾਰਿਆਂ ਨੇ ਦੇਸ਼ ਨੂੰ ਸਹੀ ਦਿਸ਼ਾ ਵੱਲ ਤੋਰਨ ਲਈ ਹਰ ਸਰਕਾਰੀ ਕੁਰਸੀਆਂ ਤੇ ਯੋਗ ਅਤੇ ਇਮਾਨਦਾਰ ਅਫਸਰ ਲਗਾਉਣ ਦੀ ਗੱਲ ਕੀਤੀ ਅੱਜ ਦੇਸ਼ ਦੀ ਦੁਰਗਤੀ ਸਿਫਾਰਸ਼ੀ ਅਫਸਰशाही ਕਾਰਨ ਹੀ ਹੈ ਨੂਰ ਮਹਿਲ ਤੋਂ ਪੱਤਰਕਾਰ ਮੋਇ ਸ਼ਰਮਾ ਦੀ ਰਿਪੋਰਟ ਔਰ ਮੈਨੂੰ ਬੈਂਚ 'ਚ ਬੜੀ ਖੁਸ਼ੀ ਹੋ ਰਹੀ ਆ ਕਿ ਜਿੱਦ ਤੇ ਸਾਡਾ ਮੋਲਕ ਆਜ਼ਾਦ ਹੋਇਆ ਇਸ ਮੋਲਕ ਨੇ ਹਰ ਫੀਲਡ ਦੇ ਵਿੱਚ ਆਪਣੀ ਛਾਪ ਛੁੜੀ ਤੇ ਛੱਡੀ ਆ ਸਮੇਂ-ਸਮੇਂ ਦੀਆਂ ਸਰਕਾਰਾਂ ਜਵਾਲਾ ਮੈਰੂ ਸਾਹ ਤੋਂ ਸ਼ਾਹਕੀ ਜੀ ਨੂੰ ਲੈ ਕੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਔਰ ਬਾਕੀ ਸਮੇਂ-ਸਮੇਂ ਨਾਲ ਹੋ ਪਾਕੀਆਂ ਦਾ ਵੀ ਰਾਜ ਆਇਆ ਫਿਰ ਇਸ ਮੁਲਕ ਨੇ ਬਹੁਤ ਵੱਡਾ ਇੱਕ ਯੋਗਦਾਨ ਇੱਕ ਤਰਜ ਕੀਤਾ ਡਾਕਟਰ ਮੰਮੋਹਨ ਸਿੰਘ ਜੀ ਦੇ ਰਾਜ। ਉਹ ਮੁਲਕ ਨੇ ਇਕਨੋਮਿਕ ਪਾਵਰ ਬੰਡ ਇੰਡਸਟਰੀਅਲ ਡਿਵੈਲਪਮੈਂਟ ਦੀ ਗੱਲ ਉਹਨਾਂ ਦੇ ਵੇਲੇ ਓਪਨਿੰਗ ਆਫ ਅਵਰ ਦੀ ਇਕਨੋਮੀ ਪਰ ਮੈਂ ਸਮਝਦਾ ਉਹ ਸਿੱਟਾ ਅਜੇ ਨਿਕਲ ਰਿਹਾ ਹੈਗਾ। ਪਰ ਇਹੋ ਸਰਕਾਰਾਂ ਮਦਰੀਆ ਬੀਜੇਪੀ ਦੀ ਸਰਕਾਰ ਆਈ ਚੱਲਦੇ ਪਾਲਿਸੀ ਤੇ politcal ਬੰਦੇ ਦਾ ਵੀ ਯੋਗਦਾਨ ਹੁੰਦਾ ਲੇਕਿਨ ਸਾਡੇ ਮੋਲਕ ਦੀ ਜਿਹੜੀ ਨੀਂਹ ਰੱਖੀ ਗਈ ਹੈ ਨਾ ਉਹ ਬੜੀ ਮਜ਼ਬੂਤ ਰੱਖੀ ਗਈ ਹੈ ਕੁਰਬਾਨੀਆਂ ਦੇ ਕੇ ਅਸੀਂ ਇੱਥੇ ਪਹੁੰਚੇ ਆ ਇਸ ਕੁਰਬਾਨੀ ਨੂੰ ਅੱਜ ਵੀ ਜਿਹੜੇ ਸਾਡੇ ਮੁਰਜੀ ਸੰਧਾ ਦੇ ਆ ਉਹ ਸਾਡੇ ਲਈ ਆਪਣੀ ਜਾਨ ਨਿਸ਼ਵਰ ਕਰਦੇ ਆ ਉਹਨਾਂ ਦਾ ਦੇਣਾ ਅਸੀਂ ਨਹੀਂ ਦੇ ਸਕਦੇ ਸੋ ਸਮੇ ਸਮੇਂ ਦੇਤੇ ਜਦੋਂ ਵੀ ਜੰਗ ਹੋਈ ਉਹਦੇ ਫੇਰ ਮੈਂ ਕਹਾਂਗਾ ਜਿੱਥੇ ਹਿੰਦੁਸਤਾਨ ਦੀ ਜਿੱਤ ਹੋਈ ਉਥੇ ਪੰਜਾਬੀਆਂ ਦਾ ਬਣਾ ਬਟਾਈ ਹੋਣਾ ਚਾਹੀਦਾ ਔਰ ਆਪਣੀ ਕੌਮ ਆਪਣੇ ਲੋਗ ਆਪਣਾ ਪਾਣੀ ਜਿਹੜਾ ਪੀਨੇ ਆ ਮੈਂ ਸਭ ਦਾ ਕੁਰਬਾਨੀ ਵਾਲਾ ਪੜੀਆਂ ਔਰ ਦੇਸ਼ ਭਗਤੀ ਵਾਲਾ ਸਾਡਾ ਹੋਣਾ ਹੈ ਦੇਸ਼ ਭਤੀ ਪੰਜਾਬੀ ਕਦੇ ਕਿਸੇ ਨੂੰ ਪਿੱਛੇ ਨਹੀਂ ਰਹਿ ਵੀ ਆਰ ਨੰਬਰ 1 ਇਨ ਦੀ ਐਂਡ ਵੀ ਹੈਵ ਟੂ ਰਿਮੇਨ ਨੰਬਰ 1 ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਆ ਵੇਖੋ ਪੰਜਾਬ ਨਾਲ ਬਹੁਤ ਕੁਝ ਹੋਇਆ ਪੰਜਾਬ ਜਿੱਥੇ ਮੁਲਕ ਜਦੋਂ ਯਾਦ ਹੋਇਆ ਤੇ ਮੁਲਕ ਚ ਖੁਸ਼ੀਆਂ ਮਨਾਈਆਂ ਜਾਂਦੀਆਂ ਸੀ 15 ਅਗਸਤ ਨੂੰ ਜਦੋਂ ਮੁਲਕ ਯਾਦ ਹੋ ਗਿਆ ਅੱਜ ਆਪਾਂ ਬਨੇ ਪਬਲਿਕ ਦੇ ਹਰ ਘੰਟ ਤੱਕ ਜਿਸ ਤਰ੍ਹਾਂ ਇਕੱਠੇ ਆਏ ਆ ਤੇ ਅਸੀਂ ਆਪਣੇ ਰਿਸ਼ਤੇਦਾਰ ਸੱਜਣ ਮਿੱਤਰਾਂ ਦੀਆਂ ਜਿਹੜੀਆਂ ਜਿਹਾਸੀਆਂ ਉਹਨਾਂ ਦਾ ਵਿਛੋੜਾ ਸੀ ਉਹਦਾ ਦੁੱਖ ਸੰਗਾਨ ਔਰ ਪੰਜਾਬ ਖਾਸ ਤੌਰ ਤੇ ਉਹ ਗਿਆ ਲੇਕਿਨ ਪੰਜਾਬ ਨੂੰ ਹਮੇਸ਼ਾ ਹੀ ਗੁਰੂਆਂ ਦੀ ਧਰਤੀ ਆ ਕਿਰਪਾ ਰਹੀ ਆ ਫਿਰ ਪੈਰਾਂ ਤੇ ਖੜਾ ਹੋ ਗਿਆ ਦੁਨੀਆ ਪਰਚ ਬੈਠੇ ਸਾਰੇ ਦੇਸ਼ ਭਗਤਾਂ ਨੂੰ ਸਤਤ ਸਵੇ ਕੰਤੰਤ ਦਿਵਸ ਦੀਆਂ ਮੈਂ ਨੰਬਰ ਦਾ ਜੂਨੀਅਰ ਵੱਲੋਂ ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰ ਮਹਿਲ ਲਾਇਸ ਖਾਲਦ ਨੂਰ ਮੈਂ ਡਰੀ ਵੱਲੋਂ ਦਿလုံး ਮੁਬਾਰਕਬਾਦ ਦਿੰਦਾ ਔਰ ਅੱਜ ਸਾਡੇ ਇਸ ਨੰਬਰ ਦਾ ਜੁਨੀਅਰ ਦੇ ਵਿੜੇ ਵਿੱਚ ਪੰਜਾਬ ਦੀ ਸ਼ਾਨ ਰਾਣਾ ਗੁਰੇਜ ਜੀ ਐਮ ਐਲ اے ਕਪੂਰਥਲਾ ਔਰ ਕੈਬਨ ਮਨਿਸਟਰ ਗਵਰਨਮੈਂਟ ਔਫ ਪੰਜਾਬ ਔਰ ਫਾਰਮਰ ਟੀਐਮਪੀ ਸਾਹਿਬ ਸਾਡੇ ਦਰਮਿਆਨ ਆਏ ਜਿਨ੍ਹਾਂ ਦਾ ਸਾਰੇ ਦੇਸ਼ ਭਗਤਾਂ ਨੇ ਰੱਜ ਰੱਜ ਕੇ ਸਵਾਗਤ ਕੀਤਾ ਔਰ ਉਹਨਾਂ ਨੇ ਵੀ ਖੁੱਲਾ ਸਮਾਂ ਦੇ ਕੇ ਸਾਰਿਆਂ ਨੂੰ ਸਤਿਕਾਰਿਆ ਅਸੀਂ ਉਹਨਾਂ ਦਾ ਡਾਕਟਰ ਮੋਹਨ ਸਿੰਘ ਦਾਇਆ ਜੀ ਦਾ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਜੇ ਮੈਸਜ ਚਰਮਲੀ ਜੀ ਤੇ ਉਹਨਾਂ ਦੀ ਸਾਰੀ ਪੂਰੀ ਟੀਮ ਦਾ ਤੇ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਡਿਸਟ੍ਰਿਕਟ 32 ਬਾਂਦੀ ਦੇ ਫਸਟ ਵਾਈਸ ਗਵਰਨਰ ਆਇਸੀਗੇ ਉਹਨਾਂ ਦਾ ਉਹਨਾਂ ਸਮੇਂ ਸਾਰੀ ਸ਼ਖਸੀਤਾਂ ਦਾ ਜਿਨੇ ਇੱਥੇ ਆਏ ਆ ਜੇ ਮੈਂ ਨਾਂ ਲਵਾਂਗਾ ਤਾਂ ਸਾਰੀਆਂ ਸ਼ਖਸੀਤਾਂ ਹੈਗੀਆਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਆ ਕੇ ਰਾਸ਼ਟਰ ਨੂੰ ਸਲਾਮ ਕੀਤਾ ਜਿਹੜੀ ਸਾਡੇ ਨੰਬਰ ਦਾ ਜੁਨੀਅਨ ਜਿਹੜਾ ਅੱਜ 31ਵਾਂ ਤਿਉਹਾਰ ਬਣਾ ਰਹੀ ਆ ਉਹਦੇ ਵਿੱਚ ਸ਼ਿਰਕਤ ਕਰਕੇ ਬਹੁਤ ਵੱਡੀ ਗੰਤੀ ਵਿੱਚ ਆਪਣੀ ਸ਼ਮੂਲੀਅਤ ਕਰਕੇ ਜੋ ਜਿੱਥੇ ਸਾਡੇ ਤਿਰੰਗੇ ਝੰਡੇ ਦਾ ਸਤਿਕਾਰ ਕੀਤਾ ਉੱਥੇ ਸਾਡਾ ਵੀ ਬਹੁਤ ਵੱਡਾ ਮਾਨ ਵਧਾਇਆ ਆਪਣੀ ਗੱਲ ਨੂੰ ਅੱਗੇ ਰੱਖਦੇ ਹੋਇਆ ਕਿਉਂਕਿ ਇਹ ਜਿਹੜਾ ਗਣਤੰਤਾ ਦਿਵਸ ਹੈਗਾ ਇਹ ਸੰਵਿਧਾਨ ਨਾਲ ਜੁੜਿਆ ਹੋਇਆ ਡਾਕਟਰ ਭੀਮrao ਅੰਬੇਦਕਰ ਜੀ ਇਹ ਸੰਵਿਧਾਨ ਦੇ ਜਨਮਦਾਤਾ ਨੇ ਕਰਤਾ ਤਰਤਾ ਨੇ ਉਹਨਾਂ ਜਿਹੜੀ ਪੂਰੀ ਉਹਨਾਂ ਟੀਮ ਜੁੜੀ ਹੋਈ ਆ ਉਹਨਾਂ ਨੇ ਸਾਨੂੰ ਇੱਕ ਇਹੋ ਜਿਹਾ ਸੰਵਿਧਾਨ ਦਿੱਤਾ ਜਿਹਦੇ ਵਿੱਚ ਅਸੀਂ ਆਪਣੀ ਗੱਲ ਕਰਨ ਦੇ ਹੱਕਦਾਰ ਰਹਿਗੇ ਆ ਆਪਣੇ ਧਾਰਨਾ ਪ੍ਰਦਰਸ਼ਨ ਦੇ ਕੇ ਗੱਲ ਕਰਨ ਦੇ ਹੱਕਦਾਰ ਰਹਿਗੇ ਆ ਬੋਲਣ ਦੀ ਆਜ਼ਾਦੀ ਆ ਲੋਕਾਂ ਦੇ ਸਮਾਗਮ ਕਰਦੀ ਆਜ਼ਾਦੀ ਹੈਗੀ ਆ ਜੋ ਅੰਗਰੇਜ਼ਾਂ ਨੇ ਮੁਗਲਾਂ ਨੇ ਸਾਡੇ ਦੇ ਪਾਬੰਦੀਆਂ ਲਾਈਆਂ ਹੋਈਆਂ ਸੀਗੀਆਂ ਉਹ ਸਭ ਤੋਂ ਉਹਨਾਂ ਤੋਂ ਦੂਰ ਪਾ ਕੇ ਸਾਨੂੰ ਇਹ ਕਾਨੂੰਨੀ ਹੱਕ ਦਿੱਤਾ ਬਾਬਾ ਸਾਹਿਬ ਦਾ ਧੰਨਵਾਦ ਉਹਨਾਂ ਪੂਰੀ ਟੀਮ ਦਾ ਧੰਨਵਾਦ ਪਰ ਅਸੀਂ ਇਸ ਮੌਕੇ ਜੋ ਸੰਵਿਧਾਨ ਦੀ ਕਹਿੰਦੇ ਸੱਜੇ ਉਹ ਸਾਡਾ ਸੰਵਿਧਾਨ ਹੈਗਾ ਉਹ ਲਚਕੀਲਾ ਹੈ ਬਹੁਤ ਹੈ ਤੇ ਹਾਰੀ ਬਹੁਤ ਹੈ ਜਦੋਂ ਕੁਰਸੀਆਂ ਤੇ ਆ ਕੇ ਬੇਈਮਾਨ ਲੋਕ ਬਹਿ ਜਾਂਦੇ ਆ ਸੰਵਿਧਾਨ ਦੇ ਲਚਕੀਲੇਪਨ ਹੁੰਦਾ ਫਾਇਦਾ ਛਾਉਂਦੇ ਆ ਫਿਰ ਉਹ ਜਿਹੜੇ ਬੇਈਮਾਨ ਅਫਸਰ ਹੈਗੇ ਆ ਚਾਹੇ ਕਿਸੇ ਫੀਲਡ ਦੇ ਹੋਣ ਚਾਹੇ ਪੁਰਸ਼ ਦੇ ਵਿੱਚੋਂ ਚਾਹੇ ਪ੍ਰਸ਼ਾਸਨ ਦੇ ਵਿੱਚੋਂ ਚਾਹੇ ਅਸਰ ਤਹਫੀਲਾਂ ਦੇ ਵਿੱਚੋਂ ਉਹ ਕਹਿੰਦਾ ਵਾ ਜਿੱਥੇ ਵੀ ਸਰਕਾਰੀ ਕੁਰਸੀਆਂ ਹੈਗੀਆਂ ਉਹਦੇ ਜਿਹੜੇ ਕੁਰਸੀਆਂ ਤੇ ਅਫਸਰ ਬੈਠੇ ਹੈਗੇ ਆ ਜਦੋਂ ਬੇਈਮਾਨ ਹੋ ਜਾਂਦੇ ਆ ਉਹਦਾ ਫੇਰ ਅਪਿਆਚਾਰ ਕਰਦੇ ਆ ਇਸੇ ਸੰਬੰਧ ਨੂੰ ਲੈ ਕੇ ਪੰਜਾਬ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਜੋ ਨਕੀ ਅਫੋਸ ਹੋਣੀ ਚਾਹੀਦੀ ਆ ਜਿਨ੍ਹਾਂ ਨੂੰ ਬਸ ਇੰਨੇ ਪੈਸੇ ਦਿੱਤੇ ਜਾਣ ਕਿ ਉਹਨਾਂ ਦਾ ਜਿਹੜਾ ਮਨ ਹੈਗਾ ਉਹ ਬੇਈਮਾਨੀ ਕਰਨ ਬੰਦ ਨਾ ਜਾਵੇ ਜੇਕਰ ਸਰਕਾਰਾਂ ਨੰਬਰ ਦਾ ਜੁਨੀ ਦੀ ਇੱਕ ਗਹਾ ਦੇ ਉੱਪਰ ਪਹਿਰਾ ਦੇ ਦੇਣ ਕਿ ਸਰਕਾਰੀ ਕੁਰਸੀਆਂ ਦੇ ਉੱਪਰ ਸਿਰਫ ਇਮਾਨਦਾਰ ਅਫਸਰ ਹੀ ਬਿਠਾਈਆਂ ਜਿਨ੍ਹਾਂ ਕੋਲ ਯੋਗਤਾ ਹੈਗੀ ਆ ਉਹੀ ਅਫਸਰ ਬਿਠਾਈਆਂ ਤੇ ਜਿਹੜੀ ਅਰਾਜਕਤਾ ਹੈਗੀ ਜਾਂ ਬੇਰੁਜ਼ਗਾਰੀ ਹੈਗੀ ਜਾਂ ਬਲਾਤਕਾਰ ਵਰਗੀਆਂ ਕਮੀਆਂ ਪਿਹੜੀਆਂ ਦੀ ਹਕਤਾਂ ਹੈਗੀਆਂ ਚਿੱਟਾ ਵਿਗਦਾ ਪਿਆ ਨਸ਼ੇ ਵਿਗਦੇ ਪਏ ਸਾਡੀ ਜਵਾਨੀ ਰੁੱਲਦੀ ਪਈ ਹੈਗੀ ਆ ਯਕੀਨਨ ਉਹ ਬੰਦ ਹੋ ਜਾਣਗੀਆਂ ਜੇਕਰ ਇੱਕ ਐਮਐਲਏ ਕਹਤਾ ਆਇਸਟੂ ਮੇਰਾ ਉਹ ਤਾਂ ਵੀ ਇੱਕ ਕੈਮਰੇ ਦਾ ਸਪਾਈ ਬਣ ਗਿਆ ਉਹ ਉਹਦਾ ਤਲਬੇ ਚੜਨ ਵਾਲਾ ਇੱਕ ਮਲਾਮਰਾਜ ਬਣ ਗਿਆ ਉਹ ਫਿਰ ਲੋਕਾਂ ਦੇ ਨਿੱਕੀ ਤੇ ਕੰਮ ਨਹੀਂ ਕਰ ਸਕਦਾ ਮੂਰ ਮੈਲ ਦੇ ਵਿੱਚ ਮੈਂ ਹਲਕਾ ਵਿਧਾਇਕ ਨੂੰ ਬੇਨਤੀ ਕਰਨ ਲਈ ਚਾਹਨਾ ਇਹ ਦੇਖੋ ਜਦੋਂ ਤੁਸੀਂ ਜਦੋਂ ਤੁਸੀਂ ਐਮਐਲਏ ਨਹੀਂ ਸੀ ਬਣੇ ਇਸ ਨੰਬਰ ਦਾ ਤੁਸੀਂ ਫੁੱਕਾ ਦਿੱਤਾ ਸੀ ਆਪਨ ਵਿੱਚ ਸਾਹਮਣੇ ਬਰਾਇਆ ਸੀ ਕਿ ਨੰਬਰ ਦਾ ਜੀ ਆਓ ਇਹਦੇ ਨਾਲ ਤੁਹਾਡਾ ਮਿਸ਼ਨ ਆ ਅਧੂਰਾ ਸਕੂਲ ਇਹਨੂੰ ਮੈਂ ਪੂਰਾ ਕਰੂੰਗੀ ਉਸ ਵੇਲੇ ਅਸੀਂ ਸਭ ਕੁਝ ਭੁੱਲ ਗਏ ਠਾ ਠਾ ਕਰਕੇ ਬੋਟਾ ਤੁਹਾਨੂੰ ਅਸੀਂ ਪਾਈਆਂ ਅੱਜ ਉਹ ਗੱਲ ਤੁਸੀਂ ਭੁੱਲ ਗਏ ਆ ਇਹ ਵੀ ਗੱਲ ਭੁੱਲ ਗਏ ਤੁਹਾਡੇ ਜਿੰਮੇ ਪਰ ਬੰਦੀ ਹੈ ਸਾਡੇ ਸਰਕਾਰੀ ਦਾ ਸਕੂਲ ਹੈਗਾ ਅਧੂਰਾ ਪਿਆ ਉਹਨ ਬਣਾਉਣਾ ਜਦੋਂ ਅਸੀਂ ਤੁਸੀਂ ਇਹ ਸਕੂਲ ਨਹੀਂ ਬਣਾਉਦੇ ਕਹਿੰਤ ਅੰਨ ਵੀ ਚੈਲੰਜ ਕਰਦੇ ਆ ਜੇ ਤੁਸੀਂ ਨਹੀਂ ਬਣਾ ਸਕਦੇ ਕੋਈ ਗੱਲ ਨਹੀਂ ਨੰਬਰ 10 ਜੁਨੇ ਦਾ ਸਮਾਗਮ 26 ਜੰਮਰੀ ਦਾ ਇਹ ਸਮਾਪਤ ਹੋ ਗਿਆ ਹੁਣ ਅਸੀਂ ਇਸ ਸਕੂਲ ਬਣਾਉਣ ਵਿੱਚ ਆਪਣਾ ਪੂਰਾ ਟੀ ਲਾਵਾਂਗੇ ਬੇਤਰੇ ਹੋਊਗਾ ਜੇਕਰ ਤੁਸੀਂ ਸਾਡੀ ਬੇਨਤੀ ਮੰਨੋ ਤੁਸੀਂ ਸਾਡੀ ਭੈਣ ਹੋ ਸਾਡੀ ਛੋਟੀ ਭੈਣ ਹੋ ਜਾਂ ਵੱਡੇ ਭੈਣ ਹੋ ਹੋਵੋਗੇ ਸਾਡੀ ਹਰ ਕਿਸੇ ਨੂੰ ਨਮਾਇਦੀ ਕਰਦੇ ਹੋ ਇੱਕ ਔਰਤ ਨਾਤੇ ਤੁਹਾਨੂੰ ਅਸੀਂ ਇਹੀ ਬੇਨਤੀ ਕਰਦੇ ਆ ਇਹ ਸੇਧਾ ਤੁਸੀਂ ਆਪਣੇ ਸਿਰ ਲਾ ਲਓ ਤੁਹਾਡੀ ਸਰਕਾਰ ਦਾ ਸਮਾਂ ਬਹੁਤ ਥੋੜਾ ਲੈ ਗਿਆ ਹੋਰ ਬਾਅਦ ਸਮਾਂ ਪਤਾ ਨਹੀਂ ਕਿਦੋਂ ਸਾਹਮਣੇ ਲੈ ਜਾਣਾ ਇਸ ਮੌਕੇ ਦਾ ਫਾਇਦਾ ਕਰ ਲੋ ਇਕ ਕੋ ਵਿਕਾਸ ਦੀ ਗੱਲ ਨੂਰਮੰਹ ਤੁਹਾਡੀ ਸੁਣੀ ਆ ਉਹ ਹੈਗਾ ਸਰਕਾਰੀ ਸਕੂਲ ਇਹਦਾ ਦਾ ਹੋਸਾ ਤੁਹਾਡਾ ਔਰ ਵਾਲਾ ਸਮਾ ਵੀ ਜੋ ਤੁਹਾਡੇ ਪਕਸ਼ ਵਿੱਚ ਹੋ ਜਾਏ ਸੇਵੇ ਦਾ ਬੁਰਾ ਹਾਲ ਆ ਨੂਰਮੰਹ ਟਾਬ ਹੈਗੀ ਆ ਉਹ ਭਰੀ ਪਈ ਆ ਉਥੇ ਲੋਕ ਤੁਹਾਡੇ ਨਗਰ ਕੌਂਸਲ ਦੇ ਜਿਹਨੇ ਮੁਲਾਜ਼ਮ ਹੈਗੇ ਆ ਉਹਦਰ ਕਿਈ ਸ਼ਹਿਰ ਦੇ ਉੱਪਰ ਉਹਦੇ ਵਿੱਚ ਕੂੜਾ ਸੁੱਟ ਜਾਂਦੇ ਆ ਕੂੜਾ ਨੂਰਮੰਹ ਚਾਰੇ ਪਾਸੇ ਤੁਰਿਆ ਫਿਰਦਾ ਤੁਹਾਡਾ ਕਿਸੇ ਦਾ ਕੋਈ ਧਿਆਨ ਹੈਗਾ ਸ਼ਹਿਰ ਤੁਹਾਡਾ ਉਥੇ ਜਿਹੜੇ ਰਹਿਣ ਪਰ ਲੋਕ ਉਹ ਸਾਰੇ ਤੁਹਾਡੇ ਹੈਗੇ ਆ ਉਹਨਾਂ ਸੇਧਾ ਧਿਆਨ ਰੱਖੋ ਦੁਬੰਿਆਂ ਦੇਕਰ ਖਾਸwadi ਗੱਲ ਕਰੀਏ ਉਥੇ ਨਸ਼ੇੜੀ ਇੰਨੇ ਤੇਰੇ ਜਾਂਦੇ ਹੈਗੇ ਆ ਤੁਹਾਡਾ ਪਹਿਲੇ ਮੋੜਲੇ ਜੋ ਤੁਹਾਡੇ ਨਾਲ ਸਾਡੀ ਮੀਟਿੰਗ ਹੋਈ ਸੀ ਬੰविता ਚੰਦੂ ਨੇ ਇੱਕੋ ਗੱਲ ਕਹੀ ਸੀ ਉਥੇ ਨਸ਼ੇੜੀ ਖਦਾ ਹੋ ਤੁਸੀਂ 2-4 ਦਿਨ ਇਹ ਕੰਮ ਕੀਤਾ ਉਸ ਤੋਂ ਬਾਅਦ ਨਕੀਆ ਜਿਉਂ ਦਾ ਤੇਉ ਮਸਲਾ ਫੇਰ ਨੂਰਮਲ ਦੇ ਵਿੱਚ ਫਸ਼ ਪੱਟੀ ਜਾਂਦੇ ਹੋ ਲੋਕਾਂ ਦੇ ਤੁਸੀਂ ਨਕੀਆ ਲੱਖ ਰੁਪਏ ਜਨਤਾ ਦੇ ਬਰਵਾ ਕਰੀ ਜਾਂਦੇ ਹੋ ਜਿੱਥੇ ਪੈਸੇ ਯੂਥ ਹੈਗੇ ਆ ਉਥੇ ਪੈਸੇ ਖਰਚੋ ਐਵੇਂ ਨਕੀਆ ਸਾਡੇ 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 ਘਰ ਦੇ ਗੋਲੀ ਆ ਜੋ ਤੁਹਾਡੀ ਕਾਉਂਸਲਰ ਨੇ ਪੱਕੀ ਨਾਲ ਹੀ ਪੜਤੀ ਪਤਾ ਕਰੀ ਮੈਨੂੰ ਸੀ ਕਿ ਫਰਾਮ ਸੰਧੂ ਦੀ ਹੁਣ ਪਤਾ ਕਿੱਦਾਂ ਪਟਿਆ ਗਿਆ ਘਰਨ ਲਾ ਲਾ ਕੇ ਤੇ ਜੇ ਤੁਸੀਂ ਅੱਜ ਬਣਾਈ ਜੋ ਪਟਨਾ ਉਹ ਤੇ ਇੱਕ ਦੇਖਣਾ ਪੜ ਲੋ ਇਹ ਤੁਹਾਡਾ ਵਿਕਾਸ ਆ ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਜਿਹੜੇ ਬੰਦੇ ਤੁਹਾਨੂੰ ਗੱਧ ਰੈਡ ਕਰਦੇ ਹੈਗੇ ਉਹਨਾਂ ਤੋਂ ਬਚ ਕੇ ਰਹੋ ਸਿਰਫ ਜਿਹੇ ਵਿਕਾਸ ਦੇ ਕਾਜ ਰਹਿ ਗਿਆ ਉਹ ਤੇ ਧਿਆਨ ਖਾਲੋ ਤਾਂ ਸ਼ਾਇਦ ਹੋ ਸਕਦਾ ਔਰ ਬਾ ਸਮਾਤ ਤੁਹਾਨੂੰ ਚਾਹੇ ਸੀ ਯਾਦ ਰੱਖੇ ਤੁਸੀਂ ਕਿ ਮੈਲਾ ਐਮ ਐਲ ਏ ਬਣੇ ਹੋਏ ਹੈਗੇ ਆ ਇਹਦਾ ਸੇਜ ਜਿਹੜਾ ਹੈਗਾ ਤੁਹਾਨੂੰ ਵਿਕਾਸ ਕਾਜ ਕਰਕੇ ਮਿਲਣਾ ਅੱਬੇ ਬਾਈ ਤੁਹਾਨੂੰ ਤੁਸੀਂ ਸਮਾਦ ਥੋੜਾ ਰਹਿ ਗਿਆ ਤੁਹਾਨੂੰ ਕਿਸੇ ਯਾਦ ਨਹੀਂ ਕਰਨਾ ਮੇਰੀ ਗੱਲ ਬੁਰਾ ਨਾ ਮੰਨਿਓ ਜੋ ਸਾਥਿਆ ਉਹਨਾਂ ਨੇ ਦੱਸਤਾ ਸਕੂਲ ਬਣਾ ਦਿਓ ਚੰਗੀ ਗੱਲ ਆ ਨਹੀਂ ਤਾਂ ਨੰਬਰ ਦਾ ਜੁਨੀਅਨ ਇਹ ਤੁਹਾਨੂੰ ਸਿਹਰਾ ਤੋਂ ਦੇ ਨੰਬਰ ਜਿਹੜਾ ਸਕੂਲ ਦਾ ਮਸਾ ਹੈਗਾ ਉੱਠ ਤੁਹਾਡੇ ਸਾਹਮਣੇ ਲਿਆ ਕੇ ਆਉਗੀ ਉਹ ਜੋ ਪੱਥੋਂ ਸੀ ਲੋਨ ਵਾਲਾ ਨਾ ਤੁਹਾਨੂੰ ਸੀ ਰੋਕਣ ਦੀ ਕੋਸ਼ਿਸ਼ ਵੀ ਕਰਾਂਗੀ ਕਿਉਂ ਨੰਬਰ ਦਾ ਜੁਨੀਅਨ ਦੇਣ ਹੋਣੀ ਆ ਇਹਨਾਂ ਸ਼ਬਦਾਂ ਨਾਲ ਜੇ ਕੋਈ ਵੱਧ ਦਾ ਸ਼ਬਦ ਵਰਤ ਹੋ ਗਿਆ ਹੋਵੇ ਤਾਂ ਮਾਫੀ ਮੰਗਦਾ ਇੱਕ ਵਾਰੀ ਫੇ ਗੰਦੰਤਾ ਜਿਸ ਦੇ ਉੱਪਰ ਸਾਰੇ ਦੇਸ਼ ਵਾਸੀਆਂ ਨੂੰ ਜਿਹੜੇ ਸਾਡੇ ਪ੍ਰੋਗਰਾਮ ਦੇਖਦੇ ਆ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬਹੁਤ ਸਾਰੇ ਮੁਬਾਰਕਬਾਦ ਆਓ ਆਪਾਂ ਹਮੇਸ਼ਾ ਤਰ੍ਹਾਂ ਤਿਰੰਗੇ ਝੰਡੇ ਨੂੰ ਸਲਾਮ ਕਰੀਏ ਦੇਸ਼ ਨੂੰ ਸਮਰਪਿਤ ਰਹੀਏ ਆਪਣੇ ਬੱਚਿਆਂ ਦੇ ਵਿੱਚ ਔਰ ਬੜੇ ਨਸਲਾਂ ਦੇ ਵਿੱਚ ਦੇਸ਼ ਭਤੀ ਜਿਹੀ ਭਾਵਨਾ ਹੈਗਾ ਉਹ ਭਰਿਏ ਜੈ ਹਿੰਦ